ਪਿੰਡ ਜਿਹੜੇ ਆ ਉਧਰ ਨੂੰ ਆ ਜਾਓ, ਸਾਡੇ ਮਗਰ ਆ ਜਾਓ, ਅਸੀਂ ਚੱਲੇ ਉਧਰ ਹੀ।
ਠੀਕ ਹੈ, ਕੋਈ ਨਹੀਂ ਸਭ।
ਤੇ ਇਦਾਂ ਬੇਨਤੀ ਆ ਵੀ ਰਾਸ਼ਨ ਨੂੰ ਜਿੱਥੇ ਲੋੜ ਆ, ਕਈ ਜਿਹੜੇ ਡੇਰਿਆਂ 'ਚ ਆ, ਹੁਣ ਕਈ ਬੰਦੇ ਘਰ ਭਰੀ ਜਾਂਦੇ ਆ, ਛੇ ਛੇ ਮਹੀਨੇ ਰਾਸ਼ਨ ਜਮ੍ਹਾਂ ਕਰਾਈ ਜਾਂਦੇ ਆ, ਉਹਨਾਂ ਨੂੰ ਲੋੜ ਨਹੀਂ।
ਹਾਂਜੀ, ਦੇਣਾ ਉੱਥੇ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਜਿਹੜੇ ਸੜਕ ਤੇ ਖਲੋਤੇ ਉਹਨਾਂ ਦੇਣ ਦੀ ਲੋੜ ਨਹੀਂ ਹੈਗੀ।
ਨਹੀਂ ਬਿਲਕੁਲ ਜੀ, ਬਿਲਕੁਲ
ਅੱਗੇ ਤੁਸੀਂ ਮਤਲਬ
ਸਾਡੇ ਕੋਲ ਜਿੱਦਾਂ ਬਾਬਾ ਜੀ ਮੱਛਰਦਾਨੀਆਂ ਵਗੈਰਾ ਇਦਾਂ ਆ ਸਮਾਨ ਦਵਾਈਆਂ ਦਵੂਈਆਂ।
ਹਾਂਜੀ, ਉਹ ਜਿਹੜਾ ਵੀ ਹੈਗਾ ਸਤਿਗੁਰੂ ਨੇ ਜੋ ਸੇਵਾ ਲੈਣੀ ਉਹ ਲੈ ਲਈ, ਪਰਮੇਸ਼ਰ ਜਾਣਦਾ ਕਿ ਕੋ ਕੀ ਸੇਵਾ ਲੈਣੀ, ਸਭ ਨੂੰ ਪਤਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਤੁਸੀਂ ਉੱਥੇ ਨਾ ਜਿੱਦਾਂ ਆਪਾਂ ਜਿਹੜਾ ਰਾਸ਼ਨ ਆ ਜਿਹਨੂੰ ਲੋੜਵੰਦ ਨੂੰ, ਕਈ ਇਹੋ ਜਿਹੇ ਜਿਹਨਾਂ ਪਹੁੰਚਦੇ ਨਹੀਂ ਰਿਹਾ,
ਪਹੁੰਚਦੇ ਬਿਲਕੁਲ ਜੀ, ਬਿਲਕੁਲ ਇਹ ਤਾਂ ਗੱਲ ਹੈ।
ਤੇ ਕਈ ਇਹੋ ਜਿਹੇ ਜਿਹਨਾਂ ਨੇ ਘਰ ਭਰ ਲਿਆ।
ਆਪਾਂ ਇੱਥੋਂ ਮੁੜਦੇ ਆ, ਗਾਂਹ ਨਹੀਂ ਜਾਂਦੇ ਆਪਾਂ ਅੱਗੇ, ਤੁਸੀਂ ਦੇ ਲਾਗੇ ਜ਼ਿਆਦਾ ਬੁਰਾ ਹਾਲ ਆ। ਹਾਂ, ਉਧਰ ਨਹੀਂ ਕੋਈ ਜਾਂਦਾ ਜਿਸ ਲਾਗੇ ਆ।
ਹਾਂਜੀ
ਕੋਈ ਗੱਲ ਨਹੀਂ, ਆਪਾਂ ਉਹ ਟਰੈਕਟਰ ਚਾਰ ਵਾਲਾ ਉੱਥੇ ਖੜੇ ਉੱਥੇ ਹੀ,
ਉਹ ਟਰੈਕਟਰ ਨੂੰ ਆ ਲੈਂਦੋ ਜੀ ਉਹਨਾਂ ਚ
ਹਾਂਜੀ, ਨਹੀਂ ਉਹਨਾਂ ਵੱਲੋਂ ਉੱਥੇ ਲਾਉਣ ਲੱਗੇ ਚਾਰ
ਉਹ ਆਉਂਦੇ ਪਏ ਇੱਧਰ ਨੂੰ ਹੀ ਆਉਣ ਲੱਗੇ ਸੀ।
ਲਾਉਂਦੇ ਆ।
ਉੱਥੇ ਚਾਰ ਉੱਥੇ ਮੁੰਡਾ ਉੱਥੇ ਦਿੰਦੇ ਪਏ ਆ।
ਹਾਂਜੀ,
ਭਾਈ ਇੱਥੇ ਜਿਹੜੇ ਵੇਖੋ ਆਹ ਰੋਡ ਤੇ ਇੱਥੇ ਲੋੜ ਨਹੀਂ ਕੋਈ, ਇੱਥੇ ਕੋਈ ਲੋੜ ਨਹੀਂ, ਇਹ ਲੋਕਾਂ ਨੂੰ ਕੀ ਲੋੜ ਹੈ ਦੱਸੋ?
ਠੀਕ ਹੈ ਜੀ, ਇਹਨਾਂ ਮਿਲ ਗਿਆ।
ਤੇ
ਜਿਹੜੇ
ਇਹ ਤਾਂ ਮੰਗਣ ਮੰਗਣ ਦੇ ਜੀ ਆਪ।
ਨਹੀਂ, ਮੈਂ ਇਹੋ ਜਿਹੀ ਗੱਲ ਫਿਰ ਵੇਖ ਕੇ ਮੰਗੀ ਜਾਣਾ ਵਾ, ਇਹਨਾਂ ਮੁੜ ਕੇ ਵੇਚਣਾ।
ਬਿਲਕੁਲ, ਵਿੱਚ ਪਿੰਡਾਂ ਚੱਲਦੇ ਫਿਰ।
ਉਹ ਤੁਸੀਂ ਦੇ ਬੰਨ ਦੇ ਲਾਗੇ ਲਾਗੇ ਆ ਜ਼ਿਆਦਾ।
ਤੁਸੀਂ ਤੁਸੀਂ ਟਰਾਲੀਆਂ ਮੁੜ ਸਾਡੇ ਮਗਰ ਆ ਜਾਓ,
ਹਾਂਜੀ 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 ਹਾਂਜੀ, ਕੋਈ ਨਹੀਂ ਆ ਗਿਆ ਜੀ। ਉਹ ਤੁਸੀਂ ਉਹ ਜਾਓ, ਉਹ ਟਰਾਲੀ ਖੜੀ ਨਾ, ਜਾਓ, ਤੁਰੇ ਪਏ ਆਂਦੇ ਆਂਦੇ ਪਏ ਆ ਜੀ।
ਅਸੀਂ ਵੀ ਤੁਹਾਨੂੰ ਨਾ ਉਹਨੂੰ ਪੁੱਛਦੇ ਨਹੀਂ ਕਹਿੰਦੇ, ਕਿਉਂਕਿ ਜੇ ਅਸੀਂ ਹੁਣ ਉਧਰੋਂ ਹੋ ਗਏ, ਹਾਂਜੀ,
ਕਿਉਂਕਿ ਜਿਨ੍ਹਾਂ ਨੂੰ ਲੋੜ ਆ ਨਾ ਜੀ, ਜਿੱਥੇ ਤੱਕ ਨਹੀਂ ਪਹੁੰਚਦਾ, ਅਸੀਂ ਵੀ ਇਹੀ ਚਾਹੁੰਦੇ ਕਿ ਉਹਨਾਂ ਦੇ ਘਰ ਤੱਕ ਪਹੁੰਚੇ।
ਅਸੀਂ ਉਧਰੋਂ ਜਾ ਕੇ ਤੇ ਜੱਸਾ ਪੱਟੀ ਨੂੰ ਜਾਂਦੇ, ਜੱਸਾ ਪੱਟੀ ਨੂੰ ਉਧਰ ਡਿਊਟੀ ਹੋਈ ਲੱਗੀ, ਉਹ ਲੱਗਾ ਜਾ ਉੱਥੇ ਜਾਣਾ, ਇੱਕ ਮਿੰਟ ਕਾਬੂ ਇਕੱਠੀ।
ਜੱਸਾ ਪੱਟੀ, ਹਾਂਜੀ।
ਕਿੰਨੇ ਦੇ ਪਿੰਡ ਤੋਂ ਬਾਹਰ ਸਕਦੇ ਨੇ।
ਪਾਣੀ ਪਿੱਛੇ ਹੋਇਆ, ਪਾਣੀ ਉਹਨੇ
ਬੰਨ ਲਾਉਣ ਲੱਗੇ ਹੋਣੇ ਇੱਥੇ। ਬੰਨ ਨਹੀਂ ਉਹ ਟੋਆ।
ਬੰਨ ਨਹੀਂ ਟੋਆ ਪੂਣ ਲੱਗੇ ਆ।
ਉਹ ਸੜਕ ਹੀ ਰੁੜ ਗਈ ਆ।
ਉਹ ਵਧੀਆ ਚੱਲਦੇ ਆ, ਉਹ ਬੰਦੇ ਰੋਕੇ ਜਾ ਕੇ ਬਾਬਿਆਂ ਨੂੰ।
ਅਸੀਂ ਵੀ ਨਾ ਵੰਡ ਗਏ ਰਾਸ਼ਨ।
ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਅਸੀਂ ਅਜਨਾਲੇ ਏਰੀਏ ਦੇ ਵਿੱਚ ਪਹੁੰਚੇ ਹਾਂ ਕਿ ਜਿੱਥੇ ਸਾਡੇ ਕੋਲ ਗੁਰੂ ਕੇ ਪਿਆਰੇ ਦਿਨ ਰਾਤ ਸੇਵਾ ਕਰਦੇ ਨੇ, ਜਿਹੜੇ ਆਪਣੇ ਘਰ ਦਾ ਮੋਹ ਛੱਡ ਕੇ ਤੇ ਅੱਜ ਸੇਵਾ ਜੁਟੇ ਨੇ, ਕਿਉਂਕਿ ਇਹ ਕੋਈ ਕਿਸੇ ਦੀ ਮਾਰ ਨਹੀਂ, ਇਹ ਕੁਦਰਤ ਦੀ ਮਾਰ ਪਈ ਆ ਤੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਪਰ ਇੱਕ ਗੁਰੂ ਨਾਨਕ ਦੀ ਸਿੱਖੀ ਇਹੋ ਜਿਹੀ ਹੈ ਕਿ ਕਿਹੜੇ ਦੂਸਰੇ ਕਿਸੇ ਤੇ ਲੋੜ ਪਏ, ਮਤਲਬ ਮੁਸੀਬਤ ਆਉਂਦੀ ਆ ਤੇ ਉੱਤੇ ਢੇਰੀ ਹੋ ਜਾਂਦੇ ਆ। ਤੇ ਅੱਜ ਆਪਣੇ ਜ਼ਿਮੀਂਦਾਰਾਂ ਸਿੱਖ ਭਰਾਵਾਂ ਤੇ ਜਦੋਂ ਇਹ ਮੁਸੀਬਤ ਪਈ ਆ ਤੇ ਚਾਰ ਚੁਫੇਰਿਓਂ ਹੀ ਬਾਂਹ ਫੜਨ ਵਾਸਤੇ, ਕਿਉਂਕਿ ਜਿਹੜਾ ਜ਼ਿਮੀਂਦਾਰ ਹੁੰਦਾ ਏ ਉਹਦਾ ਜ਼ਮੀਨ ਦੇ ਨਾਲ ਇੰਨਾ ਪਿਆਰ ਹੁੰਦਾ ਕਿ ਉਹ ਜਦੋਂ ਉਹਨੇ ਪੈਲੀਆਂ ਠੇਕੇ ਤੇ ਲੈ ਕੇ ਫਸਲ ਬੀਜੀ ਹੁੰਦੀ ਨਾ, ਤੇ ਉਹਨੂੰ ਬੜੀਆਂ ਆਸਾਂ ਹੁੰਦੀਆਂ ਕਿ ਮੈਂ ਇਹਦੇ ਵਿੱਚੋਂ ਆਪਣੇ ਕੋਈ ਵਿਆਹ ਕਰਨਾ ਏ, ਕੋਈ ਫਰਨੀਚਰ ਬਣਾਉਣਾ ਏ, ਕਈ ਤਰ੍ਹਾਂ ਦੇ ਕਾਰਜ ਰਚਦੇ ਆ। ਪਰ ਜਦੋਂ ਕੁਦਰਤੀ ਮਾਰ ਪੈ ਜਾਵੇ ਨਾ, ਤੇ ਉਹ ਜ਼ਿਮੀਂਦਾਰ ਮਰਨ ਦੇ ਕਿਨਾਰੇ ਪਹੁੰਚ ਜਾਂਦਾ ਏ। ਇਹ ਵੀਰਾਂ ਸਾਰਿਆਂ ਜਿੰਨੇ ਵੀ ਐਨ ਆਰ ਆਈ ਵੀਰ ਆ ਜਾਂ ਹੋਰ ਸੇਵਾਦਾਰ ਆ, ਮਹਾਂਪੁਰਖ ਆ, ਸਾਰੇ ਰਲ ਕੇ, ਸਰਕਾਰਾਂ ਦਾ ਕੋਈ ਰੋਲ ਨਹੀਂ, ਸਰਕਾਰਾਂ ਫੋਟੋ ਲਵਾਉਣੇ ਵਾਲੇ ਜੀ, ਇਹ ਸਾਰੇ ਵੀਰਾਂ ਨੇ ਰਲ ਕੇ ਜਿਹੜਾ ਵਾ ਉਹ ਜਿੱਥੇ ਜਿੱਥੇ ਕਿਸੇ ਨੂੰ ਰਾਸ਼ਨ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਪਹੁੰਚਾਉਂਦੇ ਆ। ਪਰ ਇੱਕ ਦੁੱਖ ਇਹ ਹੋ ਰਿਹਾ ਸੁਣ ਕੇ ਕਿ ਕੁਝ ਥਾਵਾਂ ਤੇ ਜੋ ਬੀਬੀਆਂ ਟੋਲੇ ਬਣਾ ਕੇ ਖੜੀਆਂ ਨੇ, ਜਦੋਂ ਕੋਈ ਟਰਾਲੀ ਰੋਕਦੀ ਆ ਉਹ ਵਿੱਚ ਚੜ੍ਹ ਜਾਂਦੀ ਆ ਖੋਹਣ ਵਾਸਤੇ, ਜਿਹੜੀ ਬਹੁਤ ਹੀ ਮਾੜੀ ਗੱਲ ਆ। ਤੇ ਉਹ ਜਦੋਂ ਵੇਖੀ ਤਾਂ ਅਸੀਂ ਵੀ ਬਹੁਤ ਰਿਕਾਰਡ ਵੀ ਕੀਤਾ ਏ, ਉਹ ਦਿਖਾਵਾਂਗੇ ਵੀ ਕਿ ਆਪਣੇ ਬੋਰੇ ਭਰਦੇ ਆ ਤੇ ਮੋਟਰਸਾਈਕਲ ਲੱਦ ਕੇ ਮੁੜ ਕੇ ਜਾਂਦੇ ਆ। ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਚੀਜ਼ ਨਹੀਂ ਪਹੁੰਚ ਰਹੀ। ਸੋ ਸਾਡੇ ਕੋਲ ਜਿੱਦਾਂ ਵੀਰ ਜੀ ਆਏ ਨੇ, ਵੀਰ ਜੀ ਇਹ ਦੱਸਣਗੇ, ਸਾਰੇ ਇਹ ਵੀਰ ਜੀ ਦੱਸਣਗੇ ਵੀ ਇੱਥੇ ਹੁਣ ਕੀ ਹੁਣੇ ਕੋਈ ਕੀ ਵਾਪਰਿਆ ਭਾਈ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅਸੀਂ ਜੀ ਇੱਥੇ ਸੇਵਾ ਕਰਦੇ ਆ ਘੋਨੀਵਾਲ ਬੰਨ੍ਹ ਤੇ। ਹਾਂਜੀ। ਤੇ ਉੱਥੇ ਮਹਾਂਪੁਰਖਾਂ ਨੂੰ ਸ਼ਿਕਾਇਤਾਂ ਗਈਆਂ ਵੀ ਇਸ ਤਰ੍ਹਾਂ ਟੋਲਿਆਂ ਦੇ ਟੋਲੇ ਖੜੇ ਹੋ ਕੇ ਟਰਾਲੀਆਂ ਵਾਲਿਆਂ ਨੇ, ਉਹਨਾਂ ਨੇ ਆਖਿਆ ਵੀ ਆਪਾਂ ਟਰਾਲੀਆਂ ਪਿੱਛੇ ਲਾ ਜਾਈਏ, ਜੇ ਇਹੋ ਹੀ ਕੁਝ ਕਰਨਾ। ਇੱਕ ਸਾਡੇ ਉੱਥੇ ਅਹ, ਅਹ, ਪੂੰਗਿਆਂ ਲਾਗੇ ਇੱਕ ਮੁੰਡੇ ਦੇ ਰੋੜਾ ਮਾਰਤਾ ਸੇਵਾਦਾਰ ਦੇ, ਤੇ ਜੇ ਇਹੋ ਹੀ ਕੁਝ ਕਰਨਾ, ਸਾਰੇ ਮਾਝੇ ਦਾ ਨਾਮ ਬਦਨਾਮ ਕਰਤਾ ਇਹਨਾਂ ਲੋਕਾਂ ਨੇ, ਸਾਨੂੰ ਭਿਖਾਰੀ ਬਣਾਤਾ, ਮੰਗਤੇ ਬਣਾਤਾ, ਅਸੀਂ ਮੰਗਣ ਵਾਲੇ ਹੈਂ। ਤੇ ਇਹਨਾਂ ਨੂੰ ਆਪ ਆਪ ਸ਼ਰਮ ਚਾਹੀਦੀ ਆ, ਛੇ ਛੇ ਮਹੀਨਿਆਂ ਦਾ ਇਹਨਾਂ ਨੇ ਰਾਸ਼ਨ ਆਪਣੇ ਘਰਾਂ 'ਚ ਪਾ ਲਿਆ ਆ, ਤੇ ਇਹ ਕੰਮ ਨਹੀਂ ਹੋਣਾ ਚਾਹੀਦਾ। ਅਸੀਂ ਇਹ ਵੀ ਸਾਡੇ ਭੈਣ ਭਰਾ ਆ, ਇਹਨਾਂ ਦੇ ਹਰ ਹਰ ਪੱਖੋਂ ਇਹਨਾਂ ਦੀ ਆਪਾਂ ਹੈਲਪ ਕਰਾਂਗੇ, ਪਰ ਇਹ ਨਾ ਇਹ ਕੰਮ ਕਰਨ। ਹੱਥ ਜੋੜ ਕੇ ਬੇਨਤੀ ਇਹਨਾਂ ਨੂੰ, ਨਾ ਸਾਡੀ ਬੇਇੱਜ਼ਤੀ ਕਰਾਉਣ।
ਫਿਰ ਵਾਹਿਗੁਰੂ ਵਾਹਿਗੁਰੂ ਜੀ, ਫਿਰ ਇਹ ਵੀ ਗੱਲ ਹੈਗੀ ਆ, ਆਪਾਂ ਟੋਬਿਆਂ ਤੁਰੇ ਆ, ਜਿਹਨੂੰ ਵੀ ਰਸਤੇ ਪੁੱਛਦੇ ਆ, ਬੀਬੀਆਂ ਖਲੋਤੀਆਂ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ, ਉਹਨਾਂ ਨੂੰ ਪੁੱਛੀਦਾ ਤੁਹਾਨੂੰ ਰਾਸ਼ਨ ਮਿਲਿਆ ਆ? ਉਹ ਕਹਿੰਦੀਆਂ ਅੱਗੋਂ ਸਾਹਿਬ ਸਾਨੂੰ ਮਿਲਿਆ ਨਹੀਂ ਹੈਗਾ। ਤੇ ਵਾਹਿਗੁਰੂ ਇੰਨੇ ਦਿਨਾਂ ਦੇ ਟਰਾਲੇ ਭਰ ਭਰ ਆਉਂਦੇ ਆ, ਕਿੱਥੇ ਗਏ ਆ? ਵਾਹਿਗੁਰੂ ਇਹ ਉਹਨਾਂ ਘਰ ਜਾ ਕੇ ਵੇਖਿਆ ਜਾਵੇ ਨਾ, ਹੁਣ ਅਗਲਿਆਂ ਘਰ ਭਰ ਲਏ ਆ। ਤੇ ਕਿੱਡੀ ਸ਼ਰਮ ਵਾਲੀ ਗੱਲ ਹੈ, ਅਜੇ ਵੀ ਕਹਿੰਦੇ ਸਾਨੂੰ ਮਿਲਿਆ ਕੁੱਖ ਨਹੀਂ ਵਾਹਿਗੁਰੂ।
ਕਰ ਲਿਆ ਕੁਛ।
ਅਸੀਂ ਇਹਨਾਂ ਲੋਕਾਂ ਦਾ ਜ਼ਹਿਰ ਖਾਂਦੇ ਆ, ਜੋ ਇਹੋ ਜਿਹੇ ਕੰਮ ਅਸੀਂ ਸਾਂਭਣ ਦੇ ਆ, ਜ਼ਹਿਰ ਖਾਂਦੇ, ਤਿਣਕਾ ਤਿਣਕਾ ਕਰਕੇ ਸਾਗਰ ਭਰਦਾ ਆ। ਜੋ ਕਿਸ ਤਰ੍ਹਾਂ ਤਿਲ ਫੁੱਲ ਕਰਕੇ ਤੇ ਸਾਡੇ ਲਈ ਉਹ ਲੋਕ ਮੇਚੀ ਆਉਂਦੇ, ਫੇਰ ਉਹਨਾਂ ਦੇ ਆਪਾਂ ਗਲ ਪੈਂਦੇ ਆ। ਇਹ ਕੋਈ ਕੰਮ ਥੋੜਾ ਆ
ਅੱਛਾ ਵੀਰ ਜੀ, ਇੱਕ ਬੇਨਤੀ ਹੈ, ਮੈਂ ਤੁਹਾਡੇ ਸਾਰੇ ਵੀਰੇ ਸਲਾਹ ਨਾਲ ਬੇਨਤੀ ਕਰਾਂ ਕਿ ਜਿੰਨੇ ਵੀ ਰਾਸ਼ਨ ਲੈ ਕੇ ਆਉਂਦੇ ਆ ਨਾ, ਥੋੜੇ ਜਲਦੀ ਬੰਦ ਕਰ ਦਈਏ, ਕਿਉਂਕਿ ਰਾਸ਼ਨ ਬਹੁਤ ਜ਼ਿਆਦਾ ਆ
ਹਾਂਜੀ,
ਬੰਦ ਠੀਕ ਹੈਗਾ,
ਚੁੱਕਾ।
ਵਾਹਿਗੁਰੂ ਵਾਹਿਗੁਰੂ ਰਾਸ਼ਨ ਤੇ ਚਾਹੀਦਾ ਹੀ
ਕਿਉਂ ਬੰਦ ਹੀ ਕਰ ਦਿਓ ਰਾਸ਼ਨ
ਰਾਸ਼ਨ।
ਬੰਦ ਠੀਕ ਹੈ, ਬੰਦ।
ਬੰਦ ਕਰ ਦਈਏ ਹੁਣ ਆਪਾਂ, ਕਿਉਂਕਿ ਅੱਗੇ ਅੱਗੇ ਕੀ ਵੇਖੋ, ਇੱਕ ਮਿੰਟ ਵੀਰ ਜੀ, ਇੱਕ ਮਿੰਟ ਹੋਰ ਪੈਣੀ ਆਪਾਂ ਨੂੰ ਕਿ ਸਮਾਂ ਇਹ ਮੈਂ ਸੋਚਿਆ ਕਿ ਰਾਸ਼ਨ ਦੇ ਕੇ ਕਿਸਾਨ ਉੱਠ ਖਲੋਤਾ, ਨਹੀਂ, ਕਿਸਾਨ ਨੂੰ ਗਾਂਹ ਬੀਜ ਦੀ ਲੋੜ ਪੈਣੀ ਏ, ਕਿਸਾਨ ਨੂੰ ਗਾਂਹ ਪੈਲੀ ਪੱਧਰੀ ਕਰਨ ਦੀ ਲੋੜ ਪੈਣੀ ਏ, ਕਿਸਾਨ ਨੂੰ ਖਾਦਾਂ ਦੀ ਲੋੜ ਪੈਣੀ ਏ, ਕਿਸਾਨ ਨੂੰ ਡੀਜ਼ਲ ਦੀ ਲੋੜ ਪੈਣੀ ਏ।
ਨਾ।
ਕਿਸਾਨ ਦੇ ਜਿੰਨਾ ਕਿਸਾਨਾਂ ਦੇ ਮਤਲਬ ਪੈਸੇ ਮਾਰੇ ਗਏ ਆ, ਝੋਨੇ ਮਾਰੇ ਗਏ ਆ, ਉਹਨਾਂ ਨੂੰ ਪੈਸੇ ਦੀ ਵੀ ਲੋੜ ਪੈਣੀ, ਕਿਉਂਕਿ ਉਹਨਾਂ ਨੇ ਇਹ ਅੱਜ ਦਾਲ ਫੁਲਕੇ ਨਹੀਂ ਕੰਮ ਬਣਨਾ। ਆਪਾਂ ਨੂੰ ਅੱਗੇ ਤੋਂ ਉਹਨਾਂ ਵਾਸਤੇ ਬੀਜ ਦਾ ਇੰਤਜ਼ਾਮ ਕਰੀਏ, ਡੀਜ਼ਲ ਦਾ ਇੰਤਜ਼ਾਮ ਕਰੀਏ, ਜਾਂ ਹੋਰ ਖਾਦਾਂ ਦਾ ਇੰਤਜ਼ਾਮ ਕਰੀਏ, ਦਵਾਈਆਂ ਜਿਹੜੀਆਂ ਫਸਲਾਂ ਨੂੰ ਪੈਣੀਆਂ ਉਹਨਾਂ ਦਾ ਇੰਤਜ਼ਾਮ ਕਰਕੇ ਇਹ ਚੀਜ਼ਾਂ ਦਈਏ। ਕਿਸੇ ਕਿਸਾਨ ਦੀ ਕੋਈ ਮੱਝ ਕਿਸੇ ਨੂੰ ਲੋੜ ਹੈ, ਉਹਨੂੰ ਮੱਝ ਲੈ ਕੇ ਦਈਏ ਤਾਂ ਕਿ ਉਹ ਕਿਸਾਨ ਆਪਣੇ ਬੱਚਿਆਂ ਨੂੰ ਦੁੱਧ ਪਿਆ ਸਕੇ ਤੇ ਫਿਰ ਉਹ ਆਪਣਾ ਜੀਵਨ ਜੀ ਸਕੇ। ਹੋਰ ਕੋਈ ਕਿਸੇ ਨੇ ਕਹਿਣਾ ਹੋਵੇ ਜੀ?
ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਮਹਾਂਪੁਰਖਾਂ ਦੇ ਉੱਥੇ ਸੇਵਾ ਲੱਗੀ ਆ, ਉੱਥੇ ਚੁੱਪ ਕਰਕੇ ਦਸ ਦਸ ਪੰਦਰਾਂ ਪੰਦਰਾਂ ਇੱਕ ਪਿੰਡ ਦੇ ਵਿੱਚੋਂ ਹੀ ਚੱਲ ਜਾਓ ਤੇ ਜਾ ਕੇ ਤੇ ਉੱਥੇ ਸੇਵਾ ਸੇਵਾ ਕਰੋ।
ਕਿਉਂਕਿ ਬੰਨ ਬੰਨਿਆ ਜਾਵੇ, ਤੋੜੇ ਭਰ ਭਰ ਮਿੱਟੀ ਦੇ ਲਾ ਜਾਓ, ਇਹ ਕਿਸਮ ਦੀ ਸੇਵਾ ਉੱਥੇ ਜਾ ਕੇ ਕਰੋ। ਤੇ ਬਾਕੀ ਆ ਜਿਹੜੀਆਂ ਬੀਬੀਆਂ ਖਲੋਂਦੀਆਂ, ਇਹਨਾਂ ਨੂੰ ਇਹੋ ਬੇਨਤੀ ਆ ਕਿ ਤੁਸੀਂ ਇੱਥੇ ਨਾ ਖਲੋ, ਨਾ ਜਲੂਸ ਕੱਢੋ, ਨਾ ਮਾਝੇ ਦਾ ਨਾਂ ਅੱਗੇ ਬੜਾ ਬਦਨਾਮ ਹੋ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।